ਗੱਲ 2009 ਜਾਂ 10 ਦੀ ਹੋਵੇਗੀ। ਮੈਂ ਨਵਾਂ ਨਵਾਂ ਸੱਭਿਆਚਾਰ ਗਰੁੱਪ ਵਾਲਿਆਂ ਨਾਲ ਜਾਣ ਲੱਗਾ ਸੀ। ਮੇਰਾ ਕੰਮ ਸਟੇਜ ਸਕੱਤਰ ਦਾ ਸੀ, ਭਾਵ ਕਿ ਐਂਕਰ ਦਾ। ਉਸ ਦਿਨ ਮੇਰਾ ਪਹਿਲਾ ਪ੍ਰੋਗਰਾਮ ਸੀ ਮਾਨਸੇ ਦੇ ਕੋਲ ਭਿੱਖੀ ਕਾਤਰੋ ਪੈਲਸ ਦੇ ਵਿੱਚ। ਡੀਜੇ ਮਾਲਕ ਨੂੰ ਇਹ ਸੀ ਕਿ ਨਵਾਂ ਸਟੇਜ ਸੈਕਟਰੀ ਲੈ ਕੇ ਚੱਲੇ ਹਾਂ, ਦੇਖੋ ਅੱਜ ਪ੍ਰੋਗਰਾਮ ਕਿਵੇਂ ਚਲਾਵੇਗਾ। ਉਹ ਮੈਨੂੰ ਕਹਿਣ ਲੱਗਾ ਕਿ ਚੰਗੇ ਚੰਗੇ ਸ਼ੇਅਰ ਯਾਦ ਕਰ ਲੈ। ਮੈਂ ਮਨ ਵਿੱਚ ਕਿਵੇਂ ਪ੍ਰੋਗਰਾਮ ਸ਼ੁਰੂ ਕਰਨਾ ਹੈ ਤਰਤੀਬ ਬਣਾਉਣ ਲੱਗਾ। ਆਮ ਤੌਰ 'ਤੇ ਤੁਸੀਂ ਦੇਖਿਆ ਹੀ ਹੋਵੇਗਾ ਕਿ ਸੱਭਿਆਚਾਰ ਗਰੁੱਪ 'ਤੇ ਪਹਿਲੀਆਂ ਪੰਜ ਕੁ ਐਟਮਾਂ 'ਤੇ ਹੀ ਲੋਕ ਸਟੇਜ ਸੈਕਟਰੀ ਨੂੰ ਸੁਣਦੇ ਨੇ। ਉਸ ਤੋਂ ਬਾਅਦ ਤਾਂ ਲੋਕਾਂ ਦੀ ਫਰਮਾਇਸ਼ ਸ਼ੁਰੂ ਹੋ ਜਾਂਦੀ ਹੈ ਅਤੇ ਲੋਕਾਂ ਦੇ ਨਾਂ ਬੋਲਣੇ ਹੁੰਦੇ ਨੇ ਅਤੇ ਲੋਕਾਂ ਨੇ ਆਪਦੀ ਮਨਪਸੰਦ ਦੇ ਗੀਤ ਲਵਾਉਣੇ ਹੁੰਦੇ ਨੇ ਅਤੇ ਉਹਦੇ ਮੁਤਾਬਕ ਜਿਹੜੇ ਪ੍ਰੋਗਰਾਮ ਅੱਗੇ ਪੇਸ਼ ਕਰਨਾ ਹੁੰਦਾ ਅਤੇ ਲੋਕਾਂ ਦੀਆਂ ਫਰਮਾਇਸ਼ਾਂ ਸ਼ੁਰੂ ਹੋ ਜਾਂਦੀਆਂ ਨੇ। ਅਤੇ ਆਪਾਂ ਪ੍ਰੋਗਰਾਮ ਸ਼ੁਰੂ ਕੀਤਾ। ਪਹਿਲੀ ਐਟਮ, ਜਿਵੇਂ ਕਿ ਤੁਸੀਂ ਜਾਣਦੇ ਹੋ ਕਿ ਉਸ ਪਰਮਾਤਮਾ ਪਰਮੇਸ਼ਰ ਦਾ ਨਾਮ ਲੈਣਾ ਹੁੰਦਾ ਹੈ, ਸੋ ਧਾਰਮਿਕ ਗੀਤ ਦੇ ਨਾਲ ਜਿਹੜੀ ਪਹਿਲੀ ਐਟਮ ਆਪਾਂ ਸ਼ੁਰੂ ਕਰਵਾਈ, ਦੂਜੀ ਭੰਗੜੇ ਵਾਲੀ ਐਟਮ ਅਤੇ ਇਸੇ ਤਰ੍ਹਾਂ ਤੀਜੀ ਐਟਮ ਅਤੇ ਚੌਥੀ ਐਟਮ ਆਪਾਂ ਵਧੀਆ ਪੇਸ਼ ਕਰਵਾਈ। ਵਿੱਚ ਕੁਝ ਕੁ ਸ਼ੇਅਰ ਮੱਖਣ ਬਰਾੜ ਸਾਹਿਬ ਦੇ ਅਤੇ ਕੁਝ ਹੋਰ ਸ਼ੇਅਰ ਪੇਸ਼ ਕਰਦੇ ਰਹੇ, ਜਿਵੇਂ ਨਹੀਂ ਉਹ ਲੱਭਣਾ ਹੁਸਨ ਪੰਜਾਬ ਦਾ ਅਤੇ ਨਾ ਹੀ ਉਹ ਫੁੱਲ ਤੇ ਫੁਲਕਾਰੀਆਂ ਨੇ, ਯਾਰ ਮਿਲਿਆ ਨਹੀਂ ਯਾਰ ਲਈ ਮਰਨ ਵਾਲਾ, ਝੂਠੇ ਪਿਆਰ ਤੇ ਫੋਕੀਆਂ ਯਾਰੀਆਂ ਨੇ, ਜੰਗ ਇਸ਼ਕ ਦੀ ਹੋਵੇ ਤੇ ਜਾਂ ਦੁਸ਼ਮਣੀ ਦੀ, ਤੇ ਮੱਲਾਂ ਤੁਸੀਂ ਪੰਜਾਬੀਆਂ ਨੇ ਮਾਰੀਆਂ ਨੇ, ਮੱਖਣ ਬਰਾੜਾ ਘੁੰਮ ਲਈ ਕੁੱਲ ਦੁਨੀਆ, ਸੱਚੀ ਵਿੱਚ ਪੰਜਾਬ ਦੇ ਸਰਦਾਰੀਆਂ ਨੇ, ਸੱਚੀ ਵਿੱਚ ਪੰਜਾਬ ਦੇ ਸਰਦਾਰੀਆਂ ਨੇ। ਸੋ ਇਸ ਤਰ੍ਹਾਂ ਦੇ ਜਿਹੜੇ ਸ਼ੇਅਰ ਉਹ ਆਪਾਂ ਪੇਸ਼ ਕਰਦੇ ਰਹੇ ਅਤੇ ਪ੍ਰੋਗਰਾਮ ਜਿਹੜਾ ਵਧੀਆ ਸਫਲ ਹੋ ਗਿਆ। ਉਸ ਤੋਂ ਬਾਅਦ ਫਰਮਾਇਸ਼ਾਂ ਦਾ ਦੌਰ ਚਾਲੂ ਹੋ ਗਿਆ। ਕਿਤੇ ਮਾਮੇ ਵੱਲੋਂ, ਕਦੇ ਫੁੱਫੜ ਵੱਲੋਂ, ਕਦੇ ਜੀਜੇ ਵੱਲੋਂ ਅਤੇ ਕਦੇ ਮਾਸੜ ਵੱਲੋਂ ਨੋਟ ਵਾਰੇ ਜਾ ਰਹੇ ਸਨ ਅਤੇ ਆਪਦੀ ਪਸੰਦ ਦੇ ਜਿਹੜੇ ਗੀਤ ਲਗਾ ਕੇ ਉਹ ਨੱਚ ਰਹੇ ਸਨ ਅਤੇ ਉਹਨਾਂ ਵੱਲੋਂ ਪੈਸੇ ਸਿੱਟੇ ਜਾ ਰਹੇ ਸਨ ਅਤੇ ਉਹਨਾਂ ਦੇ ਨਾਂ ਜਿਹੜੇ ਉਹ ਵਾਰ-ਵਾਰ ਸਟੇਜ ਤੋਂ ਆਪਾਂ ਬੋਲੀ ਗਏ। ਸੋ ਇਸ ਤਰ੍ਹਾਂ ਉਹ ਪਹਿਲਾ ਪ੍ਰੋਗਰਾਮ ਆ ਜਿਹੜਾ ਆਪਣਾ ਸੱਭਿਆਚਾਰ ਗਰੁੱਪ ਵਾਲਿਆਂ ਦੇ ਨਾਲ ਉਹ ਸਫਲ ਹੋ ਗਿਆ। ਉਸ ਤੋਂ ਬਾਅਦ ਰੂਟੀਨ ਮੁਤਾਬਕ, ਕਿਉਂਕਿ ਵਿਆਹਾਂ ਦੇ ਸੀਜ਼ਨ ਉਹ ਜਿਵੇਂ ਸਿਆਲਾਂ ਦੇ ਵਿੱਚ ਚੱਲਦੇ ਨੇ, ਉਹਦੇ ਮੁਤਾਬਕ ਆਪਾਂ ਹੋਰ ਵੀ ਕਾਫੀ ਪ੍ਰੋਗਰਾਮ ਉਹਨਾਂ ਸਮਿਆਂ ਦੇ ਵਿੱਚ ਲਾਏ। ਸੋ ਮੇਰੇ ਇਹ ਵੀਡੀਓ 'ਤੇ ਤੁਹਾਡੀ ਕੀ ਰਾਏ ਆ? ਤੁਸੀਂ ਵੀ ਵਿਆਹਾਂ 'ਤੇ ਪ੍ਰੋਗਰਾਮ ਦੇਖਦੇ ਰਹਿੰਦੇ ਹੋ, ਸੱਭਿਆਚਾਰ ਵਾਲਿਆਂ ਦੇ ਵੇਖਦੇ ਰਹਿੰਦੇ ਹੋ, ਕਲਾਕਾਰਾਂ ਦੇ ਸ਼ੋਅ ਵੇਖਦੇ ਰਹਿੰਦੇ ਹੋ। ਤੁਸੀਂ ਇਸ 'ਤੇ ਆਪਣੀ ਰਾਏ ਕਮੈਂਟ ਬਾਕਸ ਦੇ ਵਿੱਚ ਸਾਨੂੰ ਜ਼ਰੂਰ ਸਾਂਝੀ ਕਰਿਓ ਆਪਣੇ ਵਿਚਾਰ। ਧੰਨਵਾਦ ਜੀ।